ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ 5 ਦਿਨਾਂ ਦੀ ਆਪਾਂ ਅਪਡੇਟ ਤੁਹਾਨੂੰ ਦੇਵਾਂਗੇ, ਯਾਨੀ ਕਿ ਅਗਲੇ 5-6 ਦਿਨ 15 ਮਈ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਪੰਜਾਬ ਦੀ ਜੇਕਰ ਗੱਲ ਕਰੀਏ, ਸਕਰੀਨ ਦੇ ਉੱਤੇ ਦੇਖ ਸਕਦੇ ਹਾਂ ਪੱਛਮੀ ਸਿਸਟਮ ਸਰਗਰਮ ਹੈ। ਜਿਵੇਂ ਕਿ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਅੱਜ ਪੱਛਮੀ ਸਿਸਟਮ ਦੇ ਸਦਕਾ ਇੱਕ ਵਾਰ ਫਿਰ ਤੋਂ ਗਰਜ ਲਿਸ਼ਕ ਵਾਲੇ ਬੱਦਲ ਬਣਨਗੇ, ਜਿਹੜੇ ਕਿ ਮੀਂਹ ਦੀਆਂ ਕਾਰਵਾਈਆਂ ਦੇਣਗੇ। ਇਸ ਵੇਲੇ ਦੀ ਜੇਕਰ ਆਪਾਂ ਤਸਵੀਰ ਦੇਖਦੇ ਹਾਂ ਤੇ ਸ਼੍ਰੀ ਗੰਗਾਨਗਰ ਲਾਗੇ ਜਿਹੜਾ ਆ ਬੱਦਲ ਬਣ ਰਿਹਾ ਤੇ ਮਾਲਵੇ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਇਸ ਵੇਲੇ ਬੱਦਲ ਬਣਿਆ ਹੋਇਆ, ਜਿਹੜਾ ਕਿ ਹਲਕੇ ਟੁੱਟਵੇਂ ਛਰਾਟੇ ਬਹੁਤੇ ਭਾਗਾਂ ਦੇ ਵਿੱਚ ਦਰਜ ਕਰਾ ਰਿਹਾ। ਤੇ ਅੱਜ ਰਾਤ ਵੀ ਮੀਂਹ ਦੇ ਆਸਾਰ ਬਣੇ ਹੋਏ ਨੇ ਜੀ। ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਜਾਂ ਸਵੇਰ ਤੱਕ ਮਾਝੇ ਦੇ ਕੁਝ ਖੇਤਰ ਕਵਰ ਹੋ ਸਕਦੇ ਨੇ। ਦੁਆਬਾ ਔਰ ਮਾਲਵੇ ਦੇ ਖੇਤਰਾਂ ਦੇ ਵਿੱਚ ਹਲਕੇ ਟੁੱਟਵੇਂ ਛਰਾਟੇ ਲੱਗਣ ਦੇ ਆਸਾਰ ਰਹਿਣਗੇ। ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਇਹ ਬੱਦਲ ਅਗਲੇ 2-3 ਘੰਟਿਆਂ ਤੱਕ ਸਰਗਰਮ ਹੋ ਜਾਏਗਾ। ਹਾਲਾਂਕਿ ਕੋਈ ਬਹੁਤ ਵੱਡੇ ਮੀਂਹ ਝੱਖੜ ਦੀ ਉਮੀਦ ਨਹੀਂ ਹੈ, ਹਲਕੇ ਟੁੱਟਵੇਂ ਛਰਾਟੇ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋਣਗੇ। ਇਸ ਤੋਂ ਬਾਅਦ ਜੀ ਕੱਲ੍ਹ ਵੀ ਕਿਤੇ ਕਿਤੇ ਹਲਕੀ ਬੂੰਦਾਬਾਂਦੀ ਦੇ ਕੱਲ੍ਹ ਵੀ ਆਸਾਰ ਹੋਣਗੇ, ਹਾਲਾਂਕਿ ਧੁੱਪ ਕੱਲ੍ਹ ਦੁਪਹਿਰ ਤੱਕ ਲੱਗਦੀ ਨਜ਼ਰ ਆਏਗੀ। ਉਸ ਤੋਂ ਬਾਅਦ ਪਰਸੋਂ ਇੱਕ ਵਾਰ ਫਿਰ ਤੋਂ ਮੁੜ ਤੋਂ ਜਿਹੜੇ ਆ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ, ਜਿਹਦੇ ਨਾਲ ਪਰਸੋਂ ਵੀ ਜਿਹੜੇ ਆ ਮੀਂਹ ਦੇ ਹਾਲਾਤ ਜਿਹੜੇ ਆ ਬਣਦੇ ਨਜ਼ਰ ਆਉਣਗੇ। ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ, ਕੁਝ ਖੇਤਰਾਂ ਦੇ ਵਿੱਚ ਹਲਕੀ ਗੜੇਮਾਰ ਪਰਸੋਂ ਵੀ ਜਿਹੜੀ ਆ ਦਰਜ ਹੋ ਸਕਦੀ ਹੈ। ਉਸ ਤੋਂ ਬਾਅਦ 14-15 ਤਰੀਕ ਨੂੰ, 13, 14, 15 ਇਹ ਜਿਹੜੇ ਦਿਨ ਨੇ ਮੌਸਮ ਸਾਫ਼ ਰਹਿੰਦਾ ਜਾ ਰਿਹਾ ਜੀ। ਜੇਕਰ ਆਪਾਂ ਦੂਜੇ ਪਾਸੇ ਦੇਖੀਏ, ਹਰਿਆਣਾ, ਰਾਜਸਥਾਨ ਦੇ ਵਿੱਚ ਵੀ ਇਸ ਵੇਲੇ ਬੱਦਲ ਬਣਿਆ ਹੋਇਆ। ਪਹਾੜਾਂ ਦੇ ਵਿੱਚ ਵੀ ਇਹ ਸਿਸਟਮ ਸਰਗਰਮ ਹੈ ਤੇ ਬੀਤੇ ਦਿਨਾਂ ਦੇ ਵਿੱਚ ਪਹਾੜਾਂ 'ਚ ਵੀ ਇਹ ਹਲਕੀ ਬਰਫ਼ਬਾਰੀ ਦਰਜ ਲਵਾ ਰਿਹਾ ਉੱਤੇ ਖੇਤਰਾਂ ਦੇ ਵਿੱਚ। ਹੇਠਲੇ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਪਹਾੜਾਂ ਦੇ ਵਿੱਚ ਵੀ ਦਰਜ ਹੋ ਰਹੇ ਨੇ, ਭਾਵੇਂ ਉਹ ਹਿਮਾਚਲ, ਉੱਤਰਾਖੰਡ ਦੇ ਪਹਾੜ ਨੇ ਜਾਂ ਫਿਰ ਜੰਮੂ ਕਸ਼ਮੀਰ ਦੇ ਖੇਤਰਾਂ ਦੇ ਵਿੱਚ। ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੋ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ। 15 ਤਰੀਕ ਤੱਕ ਫਿਲਹਾਲ 11 ਤਰੀਕ ਨੂੰ ਛੱਡ ਕੇ ਕੋਈ ਅਲਰਟ ਨਹੀਂ ਹੈ ਜੀ। 11 ਤਰੀਕ ਨੂੰ ਥੰਡਰਸਟਾਰਮ ਲਾਈਟਨਿੰਗ, ਯਾਨੀ ਕਿ ਮੀਂਹ ਦੇ ਅਲਰਟ ਹੈ ਜਿਹੜੇ ਉਹ 11 ਤਰੀਕ ਨੂੰ ਲਾਗੂ ਕੀਤੇ ਗਏ ਨੇ ਪਰਸੋਂ ਲਈ। ਉਸ ਤੋਂ ਬਾਅਦ ਮੌਸਮ ਆਪਣਾ ਠੀਕ ਠਾਕ ਰਹਿੰਦਾ ਜਾ ਰਿਹਾ, ਕੋਈ ਕਿਸੇ ਤਰ੍ਹਾਂ ਦੇ ਅਲਰਟ ਨਹੀਂ, ਕੋਈ ਕਿਸੇ ਤਰ੍ਹਾਂ ਦੀ ਵਾਰਨਿੰਗ ਨਹੀਂ। ਨੋ ਵਾਰਨਿੰਗ ਇੱਥੇ ਲਿਖਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਸ਼ੁਕਰੀਆ ਜੀ।